ਯੂਟਰਨ ਲੈਣਾ ਸੀਗਾ ਇੱਥੋਂ ਵਾਪਸ, ਪਰ ਉਸ ਤੋਂ ਬਾਅਦ ਸਟਾਰਟ ਨਹੀਂ ਹੋਈ।
ਅੱਛਾ, ਸਾਨੂੰ ਨਾ ਸਵੇਰੇ ਅ, ਸ਼ੰਕਰ ਭਾਰਦਵਾਜ ਵੱਲੋਂ ਨਾ ਇਤਲਾਹ ਮਿਲੀ ਸੀ ਕੰਟਰੋਲ ਰੂਮ ਤੋਂ ਕਿ ਐਦਾਂ ਕਰਕੇ ਇੱਕ ਥਾਰ ਗੱਡੀ ਹੈ ਬਲੈਕ ਕਲਰ ਦੀ, ਉਹ ਨਹਿਰ ਦੇ ਕੰਢੇ ਖੜੀ ਹੈ। ਤੇ ਅਸੀਂ ਮੌਕੇ ਤੇ ਆ ਗਏ ਤੇ ਇਹ ਸ਼ੰਕਰ ਭਾਰਦਵਾਜ ਵੀ ਖੜੇ ਨੇ। ਇਹਨਾਂ ਨੇ ਕਾਫੀ ਤਹਿਕੀਕਾਤ ਕੀਤੀ ਹੈ ਤੇ ਅਸੀਂ ਦੇਖ ਰਹੇ ਸੀ ਗੱਡੀ ਦਾ ਵਗੈਰਾ ਨੰਬਰ ਅਸੀਂ ਪਤਾ ਕਰਨ ਵਾਸਤੇ ਸੋਚ ਰਹੇ ਸੀ। ਉਸ ਤੋਂ ਪਹਿਲਾਂ ਹੀ ਇਹ ਸ਼੍ਰੀਮਾਨ ਜੀ, ਇਹ ਤੁਹਾਡੀ ਗੱਡੀ ਹੈ?
ਹਾਂਜੀ।
ਇੱਥੇ ਕਿਉਂ ਖੜੀ ਕਰਕੇ ਗਏ ਹੋ?
ਸਰ, ਗੱਡੀ ਖਰਾਬ ਹੋ ਗਈ ਸੀ।
ਨਹੀਂ, ਇੱਥੇ ਕੀ ਕਰਨ ਆਏ ਸੀ? ਰੋਡ ਤੇ ਖਰਾਬ ਹੁੰਦੀ ਇੱਥੇ ਕੀ ਕਰਨ?
ਆਪਾਂ ਯੂਟਰਨ ਲੈਣਾ ਸੀਗਾ ਇੱਥੋਂ ਵਾਪਸ।
ਇੱਥੋਂ ਯੂ ਟਰਨ ਬਣਦਾ ਹੈ? ਇਹ ਕਹਿੰਦੇ ਇੱਥੋਂ ਯੂ ਟਰਨ ਬਣਦਾ ਹੈ।
ਇੱਥੋਂ ਯੂਟਰਨ ਲੈਣਾ।
ਕੌਣ ਕੌਣ ਸੀ ਤੁਹਾਡੇ ਨਾਲ ਥਾਰ 'ਚ?
ਇਕੱਲਾ ਸੀ।
ਇਕੱਲੇ ਸੀਗੇ?
ਬਿਲਕੁਲ ਇਕੱਲਾ।
ਮੈਂ ਫੁਟੇਜ ਕਢਾ ਲੈਣੀ ਹੈ।
ਬਿਲਕੁਲ।
ਕੀ ਕੰਮ ਕਰਦੇ ਹੋ?
ਸਟੂਡੈਂਟ ਹਾਂ ਮੈਂ, ਐਮ ਸਟੂਡੈਂਟ।
ਸਟੂਡੈਂਟ ਇੱਥੇ ਆਉਣ ਦਾ ਮਤਲਬ ਨਹੀਂ, ਇੱਥੋਂ ਯੂ ਟਰਨ ਬਣਦਾ ਹੀ ਨਹੀਂ ਹੈ।
ਰਾਤ ਨੂੰ ਨਾ ਸੱਤ ਕੁ ਵਜੇ ਸੀ ਸਰ।
ਨਹੀਂ, ਇੱਥੋਂ ਯੂ ਟਰਨ ਬਣਦਾ ਹੈ।
ਸਰ, ਮੈਂ ਪਹਿਲਾਂ ਯੂਟਰਨ ਉੱਥੋਂ ਲੈਣਾ ਸੀਗਾ।
ਹਾਂਜੀ।
ਮੈਨੂੰ ਤੋਂ ਲਿਆ ਨਹੀਂ ਗਿਆ, ਮੈਂ ਥੋੜ੍ਹਾ ਅੱਗੇ ਹੋ ਗਿਆ, ਹੁਣ ਤੋਂ ਇੱਥੇ ਯੂਟਰਨ।
ਤੁਸੀਂ ਕਿ ਕਾਹਦੇ 'ਚ ਸਟੂਡੈਂਟ ਹੋ?
M B B S student.
M B B S ਹੋ, ਡਾਕਟਰੀ ਕਰ ਰਹੇ ਹੋ, ਰਜਿੰਦਰਾ 'ਚ ਕਰ ਰਹੇ ਹੋ?
ਹਾਂਜੀ। ਹਾਂਜੀ।
ਤੇ ਇੱਥੇ ਆਉਣ ਦਾ ਮਤਲਬ ਹੀ ਨਹੀਂ ਤਾਂ ਬਣਦਾ ਤੁਹਾਡਾ।
ਕੱਲ ਤੁਸੀਂ ਦੁਪਹਿਰੇ ਵੀ ਖੜੇ ਸੀਗੇ ਉਰੇ?
ਹਾਂਜੀ, ਕੱਲ੍ਹ ਮੈਂ
ਇਹ ਸ਼ੱਕੀ
ਤੁਹਾਡੇ ਨਾਲ ਇੱਕ ਇੱਕ
ਨਹੀਂ ਨਹੀਂ ਇੱਕ
ਸ਼ੱਕੀ ਇਹ ਸ਼ੱਕ ਦੇ ਆਧਾਰ ਤੇ ਹੈ।
ਹੋਰ ਇੱਕ ਹੋਰ ਤੁਹਾਡੇ ਕੋਲ ਨਾਲ ਕੋਈ ਸੀਗਾ, ਦੋ ਜਣੇ ਸੀ, ਤੁਸੀਂ ਗੁਬਾਰੇ ਲਾਏ ਸੀਗੇ ਆਪਣੀ ਗੱਡੀ ਦੇ ਉੱਪਰ।
ਹਾਂਜੀ ਹਾਂਜੀ, ਕੱਲ੍ਹ ਸੰਡੇ
ਉਹੀ ਗੱਡੀ ਹੈ ਨਾ?
ਤੇ ਹੁਣੇ ਤੁਸੀਂ ਕਹਿ ਰਹੇ ਇਕੱਲੇ ਖੜੇ ਹੋ।
ਉਦੋਂ ਰਾਤ ਨੂੰ ਮੈਂ ਇਕੱਲਾ ਸੀ।
ਹਾਂ ਹਾਂ,
ਅੱਛਾ ਜੀ।
ਹਾਂ, ਸੁਬਾਹ ਮੈਂ ਸੁਬਾਹ ਮੈਂ ਉਦੋਂ ਉਦੋਂ ਮੈਂ ਇਕੱਲਾ ਨਹੀਂ ਸੀਗਾ।
ਇੱਕ ਬਾਰਾਂ ਇੱਕ ਵਜੇ ਤੇ ਤੁਸੀਂ ਇੱਥੇ ਸੀਗੇ।
ਕੀ ਨਾਮ ਹੈ?
ਮੇਰਾ ਸ਼ੰਕਰ ਭਾਰਦਵਾਜ ਜੀ, ਗੋਤਾਖੋਰ ਟੀਮ ਪੰਜਾਬ ਪਟਿਆਲਾ।
ਸਰ, ਇਹ ਮਾਮਲਾ ਕੀ ਹੈ ਜਿਹੜੀ ਥਾਰ ਹੈ ਲਾਵਾਰਿਸ ਮਿਲੀ ਹੈ, ਮਾਮਲਾ ਕੀ ਹੈ?
ਤੇ ਕੱਲ ਗੋਤਾਖੋਰ ਇੱਥੇ ਨਾ ਕਈ ਵਿਅਕਤੀ ਜਿਹੜੇ ਭਾਖੜਾ ਨਹਿਰ 'ਚ ਡੁੱਬ ਗਏ, ਉਹਨਾਂ ਦੀ ਭਾਲ ਕਰਦੇ ਨੇ ਗੋਤਾਖੋਰ। ਤੇ ਕੱਲ ਦੁਪਹਿਰ ਦੀ ਜਿਹੜੀ ਇਹ ਗੱਡੀ ਇੱਥੇ ਖੜੀ ਸੀਗੀ, ਇਹਦੇ ਵਿੱਚ ਇੱਕ ਕੋਈ ਲੇਡੀ ਸੀ ਤੇ ਇੱਕ ਜੈਂਟਸ ਸੀਗਾ, ਉਹ ਗੱਡੀ ਦੇ ਵਿੱਚ ਸੀਗੇ। ਉਹ ਤੋਂ ਬਾਅਦ ਇਹ ਚਲੇ ਗਏ, ਫਿਰ ਇਹ ਵਾਪਸ ਆ ਗਏ ਤੇ ਸਾਨੂੰ ਲੱਗਿਆ ਵੀ ਗੱਡੀ ਨਾਰਮਲ ਕੋਈ ਕੰਮ ਕਰਨ ਆਪਣਾ ਆਏ ਨੇ ਤੇ ਅਗਲੇ ਚਲੇ ਗਏ। ਉਹ ਤੋਂ ਬਾਅਦ ਰਾਤ ਨੂੰ ਜਦੋਂ ਸਰਚ ਕਰਿਆ, ਰਾਤ ਵੀ ਇੱਥੇ ਗੱਡੀ ਖੜੀ ਸੀਗੀ। ਉਹ ਤੋਂ ਬਾਅਦ ਜਦੋਂ ਸਵੇਰੇ ਮੈਂ ਛੇ ਕੁ ਵਜੇ ਆਏ ਨੇ ਗੋਤਾਖੋਰ, ਉਹ ਚੈੱਕ ਕਰਿਆ ਤਾਂ ਗੱਡੀ ਲਾਵਾਰਿਸ ਹਾਲ ਦੇ ਵਿੱਚ ਖੜੀ ਸੀ, ਜਿਹਦੇ ਪੈਡ ਬਣੇ ਹੋਏ ਸੀ ਭਾਖੜਾ ਦੇ ਉੱਪਰ ਜਾਂਦੇ ਤੇ ਆਉਂਦੇ ਤੇ। ਤੇ ਇਹ ਵਿਅਕਤੀ ਜਿਹੜਾ ਸੀਗਾ, ਹੁਣ ਹੁਣੀ ਹੁਣੀ ਪਤਾ ਲੱਗਿਆ ਵੀ ਇੱਕ ਵਿਅਕਤੀ ਜਿਹੜਾ ਆਇਆ ਹੈਗਾ, ਉਹ ਕਹਿੰਦਾ ਵੀ ਮੇਰੀ ਕਾਰ ਹੈ ਜੀ, ਇਹ ਖਰਾਬ ਹੋ ਗਈ, ਯੂ ਟਰਨ ਲੈਣਾ। ਜਦ ਕਿ ਯੂ ਟਰਨ ਦਾ ਕੋਈ ਇੱਥੇ ਰੋਲ ਨਹੀਂ ਹੈ, ਭਾਖੜਾ ਨਹਿਰ ਦੀ ਪਟੜੀ ਹੈ, ਦਫਾ ਇੱਕ ਸੌ ਚੁਤਾਲੀ ਲੱਗੀ ਹੋਈ, ਤੁਸੀਂ ਇੱਥੇ ਨਾਰਮਲ ਘੁੰਮ ਨਹੀਂ ਸਕਦੇ, ਨਾ ਆਪਣੀ ਗੱਡੀ ਪਾਰ ਕਰ ਸਕਦੇ ਆ। ਇਹ ਤਾਂ ਚਲੋ ਪੁਲਿਸ ਕੁਛ ਨਹੀਂ ਕਹਿੰਦੀ ਹੈ ਕਿਸੇ ਨੂੰ, ਥੋੜ੍ਹਾ ਜਿਹਾ ਵੀ ਬੰਦਾ ਨਾਰਮਲ ਕੋਈ ਪੂਜਾ ਪਾਠ ਕਰਨ ਆਇਆ ਹੈਗਾ ਇਸ ਕਰਕੇ। ਤੇ ਹੁਣ ਆਏ ਨੇ, ਬਾਕੀ ਹੁਣ ਪੁਲਿਸ ਜਾਂਚ ਕਰੇਗੀ, ਦੇਖੇਗੀ ਕੌਣ ਹੈ ਵਿਅਕਤੀ।
ਇਹ ਦੁਪਹਿਰ ਨੂੰ ਕਿੰਨੇ ਵਜੇ ਆਏ ਸੀ ਇਹ?
ਦੁਪਹਿਰੇ ਬਾਰਾਂ ਇੱਕ ਦੀ ਗੱਲ ਹੈ ਜੀ, ਜਦੋਂ ਇਹ ਲਗਭਗ ਤਿੰਨ ਤੋਂ ਵਜੇ ਵਾਪਸ ਹੋ ਗਏ ਸੀਗੇ।
ਤੇ ਗਏ ਕਿੰਨੇ ਵਜੇ ਸੀ ਇੱਥੋਂ ਦੀ?
ਉਹ ਤੋਂ ਬਾਅਦ ਹਾਂ, ਕੋਈ ਲੇਡੀਜ਼ ਬੈਠੀ ਸੀ ਇਹਨਾਂ ਦੇ ਅੱਗੇ, ਫਰੰਟ ਸੀਟ ਤੇ ਬੈਠੀ ਸੀ, ਗੁਬਾਰੇ ਗੁਬੂਰੇ ਲੱਗੇ ਸੀ, ਐਂ ਲੱਗਦਾ ਵੀ ਕੋਈ ਜਨਮ ਦਿਨ ਬਣਾ ਬਰਥਡੇ ਸੈਲੀਬ੍ਰੇਟ ਕਰ ਰਹੇ ਸੀਗੇ।
ਕੋਈ ਲੇ- ਮਹਿਲਾ ਨਾਲ ਸੀ ਇਹਨਾਂ ਦੇ? ਤੁਸੀਂ ਕੰਟਰੋਲ ਰੂਮ ਤੇ ਇਹਦੀ ਇਤਲਾਹ ਦਿੱਤੀ ਸੀ ਪੁਲਿਸ ਨੂੰ?
ਜੀ, ਅਸੀਂ ਕੰਟਰੋਲ ਰੂਮ ਤੇ ਪੁਲਿਸ ਨੂੰ ਇਤਲਾਹ ਕਰੀ ਵੀ ਲਾਵਾਰਿਸ ਹਾਲ ਤੇ ਸਕਾਰਪੀਓ ਜਿਹੜੀ ਥਾਰ ਗੱਡੀ ਆ ਉਹ ਖੜੀ ਸੀਗੀ, ਨੰਬਰ ਨੰਬਰ ਅਸੀਂ ਸਾਰਿਆਂ ਨੂੰ ਦੱਸਤਾ।
ਹੁਣ ਮੌਕੇ ਤੇ ਪੁਲਿਸ ਆ ਗਈ?
ਜੀ ਜੀ, ਪੁਲਿਸ ਆ ਗਈ। ਕੱਲ ਗੋਤਾਖੋਰ ਇੱਥੇ ਨਾ ਕਈ ਵਿਅਕਤੀ ਜਿਹੜੇ ਭਾਖੜਾ ਨਹਿਰ 'ਚ ਡੁੱਬ ਗਏ, ਉਹਨਾਂ ਦੀ ਭਾਲ ਕਰਦੇ ਨੇ ਗੋਤਾਖੋਰ। ਤੇ ਕੱਲ ਦੁਪਹਿਰ ਦੀ ਜਿਹੜੀ ਇਹ ਗੱਡੀ ਇੱਥੇ ਖੜੀ ਸੀਗੀ, ਇਹਦੇ ਵਿੱਚ ਇੱਕ ਕੋਈ ਲੇਡੀ ਸੀ ਤੇ ਇੱਕ ਜੈਂਟਸ ਸੀਗਾ, ਉਹ ਗੱਡੀ ਦੇ ਵਿੱਚ ਸੀਗੇ। ਉਹ ਤੋਂ ਬਾਅਦ ਇਹ ਚਲੇ ਗਏ, ਫਿਰ ਇਹ ਵਾਪਸ ਆ ਗਏ।
ਤੇ ਸਾਨੂੰ ਲੱਗਿਆ ਵੀ ਗੱਡੀ ਨਾਰਮਲ ਕੋਈ ਕੰਮ ਕਰਨ ਆਪਣਾ ਆਏ ਨੇ ਤੇ ਅਗਲੇ ਚਲੇ ਗਏ। ਉਹ ਤੋਂ ਬਾਅਦ ਰਾਤ ਨੂੰ ਜਦੋਂ ਸਰਚ ਕਰਿਆ, ਰਾਤ ਵੀ ਇੱਥੇ ਗੱਡੀ ਖੜੀ ਸੀਗੀ। ਉਹ ਤੋਂ ਬਾਅਦ ਜਦੋਂ ਸਵੇਰੇ ਮੈਂ ਛੇ ਕੁ ਵਜੇ ਆਏ ਨੇ ਗੋਤਾਖੋਰ, ਉਹ ਚੈੱਕ ਕਰਿਆ ਤੇ ਗੱਡੀ ਲਾਵਾਰਿਸ ਹਾਲ ਦੇ ਵਿੱਚ ਖੜੀ ਸੀ, ਜਿਹਦੇ ਪੈਡ ਬਣੇ ਹੋਏ ਸੀ ਭਾਖੜਾ ਦੇ ਉੱਪਰ ਜਾਂਦੇ ਤੇ ਆਉਂਦੇ ਦੇ। ਤੇ ਇਹ ਵਿਅਕਤੀ ਜਿਹੜਾ ਸੀਗਾ, ਹੁਣ ਹੁਣੀ ਹੁਣੀ ਪਤਾ ਲੱਗਿਆ ਵੀ ਇੱਕ ਵਿਅਕਤੀ ਜਿਹੜਾ ਆਇਆ ਹੈਗਾ, ਉਹ ਕਹਿੰਦਾ ਵੀ ਮੇਰੀ ਕਾਰ ਹੈ ਜੀ, ਇਹ ਖਰਾਬ ਹੋ ਗਈ, ਯੂ ਟਰਨ ਲੈਣਾ। ਜਦ ਕਿ ਯੂ ਟਰਨ ਦਾ ਕੋਈ ਇੱਥੇ ਰੋਲ ਨਹੀਂ ਹੈ, ਭਾਖੜਾ ਨਹਿਰ ਦੀ ਪਟੜੀ ਹੈ, ਦਫਾ ਇੱਕ ਸੌ ਚੁਤਾਲੀ ਲੱਗੀ ਹੋਈ, ਤੁਸੀਂ ਇੱਥੇ ਨਾਰਮਲ ਘੁੰਮ ਨਹੀਂ ਸਕਦੇ, ਨਾ ਆਪਣੀ ਗੱਡੀ ਪਾਰ ਕਰ ਸਕਦੇ ਆ। ਇਹ ਤਾਂ ਚਲੋ ਪੁਲਿਸ ਕੁਛ ਨਹੀਂ ਕਹਿੰਦੀ ਹੈ ਕਿਸੇ ਨੂੰ, ਥੋੜ੍ਹਾ ਜਿਹਾ ਵੀ ਬੰਦਾ ਨਾਰਮਲ ਕੋਈ ਪੂਜਾ ਪਾਠ ਕਰਨ ਆਇਆ ਹੈਗਾ ਇਸ ਕਰਕੇ। ਤੇ ਹੁਣ ਆਏ ਨੇ, ਬਾਕੀ ਹੁਣ ਪੁਲਿਸ ਜਾਂਚ ਕਰੇਗੀ, ਦੇਖੇਗੀ ਕੌਣ ਹੈ ਵਿਅਕਤੀ।
ਇਹ ਦੁਪਹਿਰ ਨੂੰ ਕਿੰਨੇ ਵਜੇ ਆਏ ਸੀ ਇਹ?
ਦੁਪਹਿਰੇ ਬਾਰਾਂ ਇੱਕ ਦੀ ਗੱਲ ਹੈ ਜੀ, ਜਦੋਂ ਇਹ ਲਗਭਗ ਤਿੰਨ ਤੋਂ ਵਜੇ ਵਾਪਸ ਹੋ ਗਏ ਸੀਗੇ।
ਤੇ ਗਏ ਕਿੰਨੇ ਵਜੇ ਸੀ ਇੱਥੋਂ ਦੀ?
ਉਹ ਤੋਂ ਬਾਅਦ ਹਾਂ, ਕੋਈ ਲੇਡੀਜ਼ ਬੈਠੀ ਸੀ ਇਹਨਾਂ ਦੇ ਅੱਗੇ, ਫਰੰਟ ਸੀਟ 'ਤੇ ਬੈਠੀ ਸੀ, ਗੁਬਾਰੇ ਗੁਬੂਰੇ ਲੱਗੇ ਸੀ, ਐਂ ਲੱਗਦਾ ਵੀ ਕੋਈ ਜਨਮ ਦਿਨ ਬਣਾ ਬਰਥਡੇ ਸੈਲੀਬ੍ਰੇਟ ਕਰ।
ਕੋਈ ਲੇ- ਮਹਿਲਾ ਨਾਲ ਸੀ ਇਹਨਾਂ ਦੇ? ਤੁਸੀਂ ਕੰਟਰੋਲ ਰੂਮ ਤੇ ਇਹਦੀ ਇਤਲਾਹ ਦਿੱਤੀ ਸੀ ਪੁਲਿਸ ਨੂੰ?
ਜੀ, ਅਸੀਂ ਕੰਟਰੋਲ ਰੂਮ 'ਤੇ ਪੁਲਿਸ ਨੂੰ ਇਤਲਾਹ ਕਰੀ ਵੀ ਲਾਵਾਰਿਸ ਹਾਲਤ 'ਤੇ ਸਕਾਰਪੀਓ ਜਿਹੜੀ ਥਾਰ ਗੱਡੀ ਆ ਉਹ ਖੜੀ ਸੀਗੀ, ਨੰਬਰ ਨੰਬਰ ਅਸੀਂ ਸਾਰਿਆਂ ਨੂੰ ਦੱਸਤਾ।
ਹੁਣ ਮੌਕੇ ਤੇ ਪੁਲਿਸ ਆ ਗਈ?
ਜੀ ਜੀ ਪੁਲਿਸ ਆ ਗਈ।
ਹਾਂਜੀ ਸਰ, ਕੀ ਨਾਮ ਹੈ?
ਮੈਂ ਏਐਸਆਈ ਵਰਿੰਦਰ ਕੁਮਾਰ, ਥਾਣਾ ਪਸਿਆਣਾ ਤੋਂ ਬੋਲ ਰਿਹਾ ਜੀ। ਸਾਨੂੰ ਸਵੇਰੇ ਸਵੇਰੇ ਨਾ
ਸਰ, ਇੱਕ ਲਾਵਾਰਿਸ ਥਾਰ ਜਿਹੜੀ ਖੜੀ ਹੈ, ਇਹਦਾ ਮਾਮਲਾ ਕੀ ਹੈ?
ਹਾਂਜੀ ਹਾਂਜੀ ਇਹਦੇ ਇਹਦੇ ਬਾਰੇ ਸਾਨੂੰ ਕੰਟਰੋਲ ਰੂਮ ਤੋਂ ਇਤਲਾਹ ਮਿਲੀ ਸੀਗੀ ਕਿ ਇੱਕ ਲਵਾਰਿਸ ਕਾਲੇ ਰੰਗ ਦੀ ਥਾਰ ਖੜੀ ਹੈ ਜਸਟ ਇੱਥੋਂ ਨਹਿਰ ਪੁਲ ਤੋਂ ਸੌ ਮੀਟਰ ਅੰਦਰ, ਠੀਕ ਹੈ। ਜਿਹਦੇ ਕਰਕੇ ਅਸੀਂ ਆਏ ਇੱਥੇ, ਅਸੀਂ ਥਾਰ ਨੂੰ ਚੈਕਿੰਗ ਕੀਤੀ, ਚੰਗੀ ਤਰ੍ਹਾਂ ਚੈੱਕ ਕੀਤਾ ਹੈ, ਸਾਰੇ ਆਲੇ ਦੁਆਲੇ ਚੈੱਕ ਕੀਤਾ ਹੈ। ਉਸ ਤੋਂ ਬਾਅਦ ਸ਼ੰਕਰ ਭਾਰਦਵਾਜ ਵੀ ਇੱਥੇ ਖੜੇ ਨੇ, ਜਿਨ੍ਹਾਂ ਨੇ ਫੋਨ, ਤੁਸੀਂ ਫੋਨ ਕੀਤਾ ਸੀ, ਇਹਨਾਂ ਨੇ ਫੋਨ ਕੀਤਾ ਸੀ ਤੇ ਕੰਟਰੋਲ ਤੋਂ ਸਾਨੂੰ ਅਸੀਂ ਅਸੀਂ ਗੱਡੀ ਗੁੱਡੀ ਦੇਖ ਲਈ ਹੈ ਤੇ ਕਰ ਹੀ ਰਹੇ ਸੀ ਕਿ ਉਸ ਤੋਂ ਪਹਿਲਾਂ ਹੀ ਇਹ ਸ਼੍ਰੀਮਾਨ ਜੀ ਆ ਗਏ, ਜਿਨ੍ਹਾਂ ਨੇ ਕਿਹਾ ਇਹ ਗੱਡੀ ਸਾਡੀ ਹੈ। ਦੇਖਦੇ ਹਾਲਾਤ ਦੇਖਦੇ ਹਾਲਾਤ ਕੀ ਬਣਦੇ ਨੇ, ਇਹਦੇ ਨਾਲ ਕੌਣ ਸੀ ਰਾਤੀ, ਇਹ ਕਿ- ਕਿਸ ਕਰਕੇ ਆਏ ਸੀ, ਕੀ ਵਜ੍ਹਾ ਸੀਗਾ, ਜਦੋਂ ਵੀ ਹੋਏਗਾ ਅਗਲੀ।
ਜੋ ਆਇਆ ਹੈ ਸ਼੍ਰੀਮਾਨ ਜੀ, ਇਹਨਾਂ ਨੇ ਜਾਣਕਾਰੀ ਦਿੱਤੀ ਆਪਣੇ ਬਾਰੇ, ਕੌਣ ਹੈ ਕੌਣ ਨਹੀਂ ਹੈ ਇਹ?
ਨਹੀਂ, ਦੇਖਦੇ ਇਹਨਾਂ ਨੂੰ ਥਾਣੇ ਲੈ ਜਾਂਦੇ, ਥਾਣੇ ਜਾ ਕੇ ਪੁੱਛਗਿੱਛ ਕਰਦੇ, ਇਹਨਾਂ ਪੇਰੈਂਟਸ ਬੁਲਾਵਾਂਗੇ, ਗੱਡੀ ਦੀ ਪੂਰੀ ਹਾਲਾਤ ਦੇਖਾਂਗੇ, ਫਿਰ ਹੀ ਇਹਨਾਂ ਨੂੰ ਪੂਰੀ ਤਹਿਕੀਕਾਤ ਕਰਕੇ ਫਿਰ ਹੀ ਇਹਨਾਂ ਨੂੰ ਛੱਡਿਆ ਜਾਏਗਾ। ਇਹ
ਸ਼ੰਕਰ ਜੀ ਵੱਲੋਂ ਕਿਹਾ ਗਿਆ ਕਿ ਇਹ ਪਹਿਲਾਂ ਦੁਪਹਿਰ ਨੂੰ ਵੀ ਆਏ ਸੀ, ਫਿਰ ਇਹ ਚਲੇ ਗਏ ਸੀ, ਦੋ ਤਿੰਨ ਇੱਕ ਲੇਡੀਜ਼ ਵੀ ਸੀ।
ਅੱਛਾ ਜੀ, ਉਹਦੇ ਬਾਰੇ ਸਾਨੂੰ ਕੋਈ ਪਤਾ ਨਹੀਂ, ਹਾਂ ਵੀ ਆਏ ਸੀ, ਕਦੋਂ ਆਏ ਸੀ, ਕੀ ਕਰਨ ਆਏ ਸੀ, ਇਹਦੇ ਬਾਰੇ ਨਹੀਂ।
ਹਾਂ।
ਸਾਨੂੰ ਤਾਂ ਬਸ ਇਤਲਾਹ ਮਿਲੀ ਸਵੇਰੇ ਕਿ ਐਦਾਂ ਕਰਕੇ ਕਾਲੇ ਰੰਗ ਦੀ ਥਾਰ ਖੜੀ ਹੈ।
ਹੁਣੇ ਸਰ ਸ਼੍ਰੀਮਾਨ ਕੀ ਕਹਿੰਦੇ ਤੁਹਾਨੂੰ ਗੱਡੀ ਦੇ ਬਾਰੇ?
ਇਹ ਸ਼੍ਰੀਮਾਨ ਜੀ ਸਾਨੂੰ ਕਹਿੰਦੇ ਇੱਥੋਂ ਯੂ ਟਰਨ ਆਏ, ਜਦ ਕਿ ਯੂ ਟਰਨ ਕੋਈ ਬਣਦਾ ਹੀ ਨਹੀਂ ਹੈ। ਇਹ ਐਮ ਬੀ ਬੀ ਐਸ ਕਰ ਰਹੇ ਨੇ, ਕਹਿੰਦੇ ਐਮ ਬੀ ਬੀ ਐਸ ਕਰ ਰਹੇ ਆ, ਇਹ ਪੜ੍ਹੇ ਲਿਖੇ ਨੌਜਵਾਨ ਐਮ ਬੀ ਬੀ ਐਸ ਕਰਕੇ ਇੱਥੇ ਯੂ ਟਰਨ ਲੈਣ ਵਾਸਤੇ ਫਿਰ ਕਹਿੰਦੇ ਇਹਨਾਂ ਸਾਡੀ ਗੱਡੀ ਖਰਾਬ ਹੋ ਗਈ। ਗੱਡੀ ਖਰਾਬ ਹੋਣ ਦਾ ਮਤਲਬ ਹੀ- ਇਹਦੇ ਬਾਰੇ ਸਾਨੂੰ ਕੰਟਰੋਲ ਰੂਮ ਤੋਂ ਇਤਲਾਹ ਮਿਲੀ ਸੀਗੀ ਕਿ ਇੱਕ ਲਵਾਰਿਸ ਕਾਲੇ ਰੰਗ ਦੀ ਥਾਰ ਖੜੀ ਹੈ ਜਸਟ ਇੱਥੋਂ ਨਹਿਰ ਪੁਲ ਤੋਂ ਸੌ ਮੀਟਰ ਅੰਦਰ, ਠੀਕ ਹੈ। ਜਿਹਦੇ ਕਰਕੇ ਅਸੀਂ ਆਏ ਇੱਥੇ, ਅਸੀਂ ਥਾਰ ਨੂੰ ਚੈਕਿੰਗ ਕੀਤੀ, ਚੰਗੀ ਤਰ੍ਹਾਂ ਚੈੱਕ ਕੀਤਾ ਹੈ, ਸਾਰੇ ਆਲੇ ਦੁਆਲੇ ਚੈੱਕ ਕੀਤਾ ਹੈ। ਉਸ ਤੋਂ ਬਾਅਦ ਸ਼ੰਕਰ ਭਾਰਦਵਾਜ ਵੀ ਇੱਥੇ ਖੜੇ ਨੇ, ਜਿਨ੍ਹਾਂ ਨੇ ਫੋਨ, ਤੁਸੀਂ ਫੋਨ ਕੀਤਾ ਸੀ, ਇਹਨਾਂ ਨੇ ਫੋਨ ਕੀਤਾ ਸੀ ਤੇ ਕੰਟਰੋਲ ਤੋਂ ਸਾਨੂੰ ਅਸੀਂ ਅਸੀਂ ਗੱਡੀ ਗੁੱਡੀ ਦੇਖ ਲਈ ਹੈ ਤੇ ਕਰ ਹੀ ਰਹੇ ਸੀ ਕਿ ਉਸ ਤੋਂ ਪਹਿਲਾਂ ਹੀ ਇਹ ਸ਼੍ਰੀਮਾਨ ਜੀ ਆ ਗਏ, ਜਿਨ੍ਹਾਂ ਨੇ ਕਿਹਾ ਇਹ ਗੱਡੀ ਸਾਡੀ ਹੈ। ਦੇਖਦੇ ਹਾਲਾਤ ਦੇਖਦੇ ਹਾਲਾਤ ਕੀ ਬਣਦੇ ਨੇ, ਇਹਦੇ ਨਾਲ ਕੌਣ ਸੀ ਰਾਤੀ, ਇਹ ਕਿ- ਕਿਸ ਕਰਕੇ ਆਏ ਸੀ, ਕੀ ਵਜ੍ਹਾ ਸੀਗਾ, ਜਦੋਂ ਵੀ ਹੋਏਗਾ ਅਗਲੀ।
ਜੋ ਆਇਆ ਹੈ ਸ਼੍ਰੀਮਾਨ ਜੀ, ਇਹਨਾਂ ਨੇ ਜਾਣਕਾਰੀ ਦਿੱਤੀ ਆਪਣੇ ਬਾਰੇ, ਕੌਣ ਹੈ ਕੌਣ ਨਹੀਂ ਹੈ ਇਹ?
ਨਹੀਂ, ਦੇਖਦੇ ਇਹਨਾਂ ਨੂੰ ਥਾਣੇ ਲੈ ਜਾਂਦੇ, ਥਾਣੇ ਜਾ ਕੇ ਪੁੱਛਗਿੱਛ ਕਰਦੇ, ਇਹਨਾਂ ਪੇਰੈਂਟਸ ਬੁਲਾਵਾਂਗੇ, ਗੱਡੀ ਦੀ ਪੂਰੀ ਹਾਲਾਤ ਦੇਖਾਂਗੇ, ਫਿਰ ਹੀ ਇਹਨਾਂ ਨੂੰ ਪੂਰੀ ਤਹਿਕੀਕਾਤ ਕਰਕੇ ਫਿਰ ਹੀ ਇਹਨਾਂ ਨੂੰ ਛੱਡਿਆ ਜਾਏਗਾ। ਇਹ
ਸ਼ੰਕਰ ਜੀ ਵੱਲੋਂ ਕਿਹਾ ਗਿਆ ਕਿ ਇਹ ਪਹਿਲਾਂ ਦੁਪਹਿਰ ਨੂੰ ਵੀ ਆਏ ਸੀ, ਫਿਰ ਇਹ ਚਲੇ ਗਏ ਸੀ, ਦੋ ਤਿੰਨ ਇੱਕ ਲੇਡੀਜ਼ ਵੀ ਸੀ।
ਅੱਛਾ ਜੀ, ਉਹਦੇ ਬਾਰੇ ਸਾਨੂੰ ਕੋਈ ਪਤਾ ਨਹੀਂ, ਹਾਂ ਵੀ ਆਏ ਸੀ, ਕਦੋਂ ਆਏ ਸੀ, ਕੀ ਕਰਨ ਆਏ ਸੀ, ਇਹਦੇ ਬਾਰੇ ਨਹੀਂ।
ਹਾਂ,
ਸਾਨੂੰ ਤਾਂ ਬਸ ਇਤਲਾਹ ਮਿਲੀ ਸਵੇਰੇ ਕਿ ਐਦਾਂ ਕਰਕੇ ਕਾਲੇ ਰੰਗ ਦੀ ਥਾਰ ਖੜੀ ਹੈ।
ਹੁਣੇ ਸਰ ਸ਼੍ਰੀਮਾਨ ਕੀ ਕਹਿੰਦੇ ਤੁਹਾਨੂੰ ਗੱਡੀ ਦੇ ਬਾਰੇ?
ਇਹ ਸ਼੍ਰੀਮਾਨ ਜੀ ਸਾਨੂੰ ਕਹਿੰਦੇ ਇੱਥੋਂ ਯੂ ਟਰਨ ਆਇਆ, ਜਦ ਕਿ ਯੂ ਟਰਨ ਕੋਈ ਬਣਦਾ ਹੀ ਨਹੀਂ ਹੈ। ਇਹ ਐਮ ਬੀ ਬੀ ਐਸ ਕਰ ਰਹੇ ਨੇ, ਕਹਿੰਦੇ ਐਮ ਬੀ ਬੀ ਐਸ ਕਰ ਰਹੇ ਆ। ਇਹ ਪੜ੍ਹੇ ਲਿਖੇ ਨੌਜਵਾਨ ਐਮ ਬੀ ਬੀ ਐਸ ਕਰਕੇ ਇੱਥੇ ਯੂ ਟਰਨ ਲੈਣ ਵਾਸਤੇ ਫਿਰ ਕਹਿੰਦੇ ਇਹਨਾਂ ਸਾਡੀ ਗੱਡੀ ਖਰਾਬ ਹੋ ਗਈ। ਗੱਡੀ ਖਰਾਬ ਹੋਣ ਦਾ ਮਤਲਬ ਹੀ ਨਹੀਂ ਹੈ ਜੇ ਯੂ ਟਰਨ ਲੈਣਾ।
ਲੇਕਿਨ ਦੁਪਹਿਰ ਆ ਕੇ ਫਿਰ ਵਾਪਸ ਆਏ ਇਹ।
ਹਾਂਜੀ ਹਾਂਜੀ ਹਾਂਜੀ।